ਜੀ ਇੱਕ ਇਥੇ ਸਵਾਲ ਉੱਠਿਆ ਸੀ ਪਹਿਲਾਂ ਕਾਹਲ ਸਾਹਿਬ ਵੱਲੋਂ ਕਿ ਜਿਹੜੇ ਇਹ ਪਾਣੀਆਂ ਤੇ ਜਾਂ ਸਾਡੇ ਹਵਾਵਾਂ 'ਚ ਜ਼ਹਿਰ ਘੋੜ ਰਹੇ ਨੇ ਉਹਨਾਂ ਨੂੰ ਕੋਈ ਵੀ ਪਾਰਟੀ ਕਿਸੇ ਪ੍ਰਕਾਰ ਦਾ ਅਹੁਦਾ ਜਾਂ ਕੋਟੇਟ ਜਾਂ ਕਿਸੇ ਤਰੀਕੇ ਨਾਲ ਸ਼ਾਮਲ ਨਹੀਂ ਕਰੂਗੀ ਪਰ ਸਾਡੀ ਸਤੰਜਰੀਖੀ ਦੇਖੋ ਪੰਜਾਬੀਆਂ ਦੀ ਕਿ ਮੈਂ ਇੱਕ ਦੋ ਨਾਂ ਲੈਣੇ ਚਾਹੁੰਦਾ ਗ ਜੰਦਰ ਗੁਪਤਾ ਜੀ ਨੂੰ ਸਾਰੇ ਜਾਨ ਦੇ ਹੋਣਿਆ ਪ੍ਰੈਜ਼ੀਡੈਂਟ ਧਵਾ ਹਾਈ ਟ੍ਰੀਅਰ ਬਾਬਟੀ ਉਹ ਜਿਹੜੀ ਵੀ ਸਰਕਾਰ ਰਹੀ ਹੈ ਉਸੇ ਸਰਕਾਰ ਕੀ ਜਿਹੜੁ ਨੇ ਕਰਿਆ ਹੁਣ ਵੀ ਆ ਪਹਿਲੀਆਂ ਸਰਕਾਰਾਂ ਵੀ ਰਹੇ ਨੇ ਤੇ ਇਹ ਆਪਾਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਛੋਟੀਆਂ ਮੋਟੀਆਂ ਫੈਕਟਰੀਆਂ ਨੇ ਕੋਤਾਰਖਾਨੇ ਨੇ ਜਿੱਥੇ-ਜਿੱਥੇ ਵੀ ਲੱਗੇ ਨੇ ਉਹ ਜੇ ਨਹੀਂ ਪਾਣੀ ਕਿਸੇ ਦਰਿਆ ਨਹਿਰ ਸੂਏ ਬੱਸੀ ਚ ਪਾਉਂਦੇ ਉਹ ਧਰਤੀਆਂ ਸੁਪਾਈ ਜਾਂਦੇ ਆ ਹੁਣ ਕਿੰਦਾ برداشت ਹੁਆਂ ਧਵਾ ਫੈਕਟਰੀਸ ਜਾਂਦਾ ਪਰ ਪਾਣੀ ਦੀ ਵੇਸਟ ਜਾਂਦੀ ਕਿੱਥੇ ਆ ਇਹ ਵੀ ਪਤਾ ਲੱਗਿਆ ਹਾਲ ਤੱਕ ਕਿਉਂ ਬੰਦੇ ਇੰਨੇ ਪਾਵਰਫੁਲ ਨੇ ਜਿਹੜੀ ਵੀ ਸਰਕਾਰ ਆ ਜਾਂਦੀ ਆ ਘਿਰਮੈਨ ਬਣ ਜਾਂਦੇ ਆ ਉਹਨਾਂ ਵੱਲ ਝਾਕਦੇ ਨਹੀਂ ਕੋਈ ਰਾਜ ਸਭਾ ਤੋਂ ਮੈਂਬਰ ਵੀ ਨੇ ਲੁਧਿਆਣੇ ਤੋਂ ਉਹ ਖੁਦ ਉਹਨਾਂ ਦੀਆਂ ਡਾਇੰਗਾ ਦੀਆਂ ਜਿਹੜੀਆਂ ਫੈਕਟਰੀਆਂ ਨੇ ਲਾਈਆਂ ਹੋਈਆਂ ਨੇ ਤੇ ਇਹਨਾਂ ਨੂੰ ਹੱਥ ਕਾਣ ਪਾਊਗਾ ਇਹ ਬਹੁਤ ਵੱਡਾ ਸਵਾਲ ਆ ਸਾਰਨਾ ਪਾਰਟ ਨੇ ਕਹਿ ਲਊਂਦੀਆਂ ਨੇ ਕਿ ਠੀਕ ਹੈ ਅਸੀਂ ਉਹਲੇ ਬੰਦਿਆਂ ਨੂੰ ਨਹੀਂ ਆਪਣੀ ਪਾਰਟੀ ਸ਼ਾਮਲ ਕਰਾਂਗੇ ਪਰ ਪਰਦਾ ਨਹੀਂ ਉਦੋਂ ਕੀ ਇਹਨਾਂ ਨੇ ਪਾਰਟੀਆਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਐ ਜਾ ਪੈਸਾ ਨਾ ਭਰੂਗੇ ਲਈ ਵੋਟਾਂ ਪੈਸਾ ਘੜਾਉਂਦੇ ਨੇ ਜਿਵੇਂ ਹਰਾਨੀ ਦੀ ਗੱਲ ਆ ਵੀ ਇਸ ਵਾਰੀ ਵੀ ਹੋਇਆ ਕਾਂਗਰਸ ਪਾਰਟੀ ਤੋਂ ਇੱਥੇ ਸਰਦਾਰ ਪ੍ਰਗਟ ਸਿੰਘ ਬੈਠੇ ਆ ਪਰ ਇਹਨਾਂ ਦੇ ਐਮਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇ ਆਮੀ ਇਹਨਾਂ ਕਾਰਖਾਨਿਆਂ ਦੇ ਹੱਕ 'ਤੇ ਖੜ ਜਾਂਦੇ ਆ ਬੋਲ ਕੇ ਆਉਂਦੇ ਤੇ ਦੂਜੇ ਪਾਸੇ ਰਾਜ ਸਭਾ ਮੈਂਬਰ ਦੇ ਸਤਨਾਮ ਸਿੰਘ ਸੰਧੂ ਨੇ ਜਿਹੜੇ ਉਹਨਾਂ ਦੇ ਵਿਰੋਧ ਚ ਬੋਲ ਕੇ ਹੁੰਦਾ ਵੀ ਸਾਨੂੰ ਬੁੱਢਾ ਬਰਿਆ ਪੰਜਾਬੀਆਂ ਨੂੰ ਮਾਰ ਦੇ। ਇੱਕ ਤਾਂ ਇਹ ਜਰੂਰ ਦੇਖੋ ਗੱਲ ਬਾਰੀ ਬਾਰੀ ਇਹੀ ਆਈ ਵੀ ਆਪਾਂ ਇੱਕ ਦੂਜੇ ਤੇ ਇਲਜ਼ਾਮ ਪਾ ਲਈ ਨਾ ਲੱਗੇ ਆਪਾਂ ਇਹ ਗੱਲ ਬਿਲਕੁਲ ਜਾਏਗਾ ਬਹੁਤ ਹੋ ਗਿਆ। ਹੁਣ ਤਾਂ ਇਹ ਪੰਜਾਬ ਹੀ ਨਾ ਬਚਿਆ ਤੇ ਲੋਕ ਹੀ ਨਾ ਬਚੇ ਕਿਉਂਕਿ ਅਸੀਂ ਸਾਰੇ ਸਾਡੀ ਸਮੁੱਚੀ 3 ਦਿਨ ਹੀ ਬੈਠੀ ਆ। ਅਸੀਂ ਪਿਛਲੇ 2 2.5 ਮਹੀਨਿਆਂ ਤੋਂ ਲਗਾਤਾਰ ਉਸ ਪਿੰਡਾਂ ਦੇ ਗਏ ਆ ਉਸ ਜ਼ਿਲ੍ਹਿਆਂ ਦੇ ਗਏ ਆ ਉਹਨਾਂ ਚ ਜਿੰਨਾ ਪਿੰਡਾਂ ਦੇ ਵਿੱਚ 100 ਮਗਰ 80 ਬੰਗਿਆਂ ਨੂੰ ਕਾਲਾ ਪੀੜਿਆ ਜਾਂ ਕੈਂਸਰ ਜੇ ਮੈਂ ਗੱਲ ਕਰਾਂ ਹੋਰ ਫਾਜਲਕਾ ਤੋਂ ਲੈ ਕੇ ਫਰੀਦਕੋਟ ਮੁਕਸਰਾ ਕੋਈ ਪਰ ਮੁਗਗੇ ਦੇ ਪਿੰਡ ਹਰਗੇ ਵਾਲੇ ਪਿੰਡ ਦੇ ਵਿੱਚ 1 ਮਹੀਨੇ ਦੇ ਵਿੱਚ 12-13 ਕੈਂਸਰ ਦੇ ਮਰੀਜ਼ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ 20-22 ਸਾਲ ਦੇ ਨੌਜਵਾਨ ਆਹ ਬੁਰਾ ਹਾਲ ਆ ਲੋਕਾਂ ਦਾ ਆਪਾਂ ਸੋਚ ਨਹੀਂ ਸਕਦੇ ਉਹ ਲੋ ਮਰਲੇ ਰਿਮੂ ਹੋ ਰਏ ਨੇ ਵੀ ਹੁਣ ਸਾਡੇ ਕੋਲ ਜੇ ਲੋਕ ਨਾ ਬੱਚੇ ਸਾਨੂੰ ਵੋਟਾਂ ਪਾਉਣ ਵਾਲੇ ਪੰਜਾਬ ਨਾ ਰਹਾ ਤੇ ਸਾਡੀਆਂ ਕੁਰਸੀਆਂ ਸਾਡੀਆਂ ਸਿਆਸਤਾਂ ਵੀ ਕਿਵੇਂ ਚੱਉਂਦੀਆਂ ਰਹਿਣਗੀਆਂ ਇਸ ਲਈ ਬਹੁਤ ਵੱਡਾ ਸਵਾਲ ਸਾਰਨਾ ਸਿਆਸੀ ਤਰ੍ਹਾਂ ਦੇ ਅੱਗੇ ਆ ਕਿ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਇਕੱਠੇ ਆਏ ਆ ਸ਼੍ਰੋਮਣੀ ਕਾਲੀਦਾਲ ਪ੍ਰਸਾਰ ਸ਼੍ਰੋਮਣੀ ਕਾਲੀਦਾਲ ਬਾਦਲ ਕਾਂਗਰਸ ਭਾਜਪਾ ਭੋਜਨ ਸਮਾਜ ਪਾਰਟੀ ਸਾਰਿਆਂ ਤਰ੍ਹਾਂ ਇਕੱਠੇ ਹੋਏ ਆ ਤੇ ਉਹ ਗੱਲ ਜਿਵੇਂ ਰਮਨ ਨੇ ਕੀਤੀ ਸੀ ਕਿ ਜਦੋਂ ਉਹੀ ਗੱਲ ਜਿਵੇਂ ਕੁਲਵ tartar ਸਿੰਘ ਸੰਧਵਾ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਾ ਸਿੰਘ ਮਾਨ ਸਾਡੇ ਨਾਲ ਬੁੱਟੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ ਲਗਾਤਾਰ ਇੱਕ ਤਿੰਨ ਚਾਰ ਸਾਲ ਲਗਾਤਾਰ ਉਹ ਖੜ ਕੇ ਰੌਲਾ ਪਾਉਂਦੇ ਸੀ মিডিਆ 'ਚ ਜਾ ਕੇ ਬੋਲਦੇ ਸੀ ਸਵਾਲ ਬਿਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ ਤੇ ਅੱਜ ਉਹ ਜੇ ਮਾਰਗਰ ਸਿੰਘ ਜੀ ਨੇ ਗੱਲ ਕੀਤੀ ਕਿ ਜੇ ਉਹਨੂੰ ਮੈਦਨੇ ਵੀ ਜਾਓਗੇ ਅਸ਼ਰ ਮਿਲਣ ਦਾ ਸਮਾਂ ਹੀ ਨਾ ਰਹੇ ਇਸ ਕਰਕੇ ਇਸਾਨੀਆਂ ਨਾਲ ਮਤਾਂ ਹੋਈਆਂ ਨੇ ਵੀ ਪੰਜਾਬ ਜੇ ਇਹਨਾਂ ਹਾਲਾਤਾਂ ਨੂੰ ਪਹੁੰਚਿਆ 40 ਸਫੇਰੋਂ ਮਰ ਰਹੇ ਆ ਤਾਂ ਹੁਣੇ ਛੜਦਗੇ ਆਪਾਂ ਗੱਲਾਂ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਸ ਪੰਜਾਬ ਨੂੰ ਸਾਡੀ ਜਵਾਨੀ ਨੂੰ ਫਸਲਾਂ ਨੂੰ نسلਾਂ ਨੂੰ ਬਚਾਉਣ ਦੀ ਲੋੜ ਇੱਕ ਮੈਂ ਬੇਨਤੀ ਹੋਰ ਕਰਨੀ ਚਾਹਣਾ ਸਾਰਿਆਂ ਜਿਹੜੀਆਂ ਬ੍ਰੋਧਿਤ ਰਾਏ ਤੇ ਬੈਠੀ ਨਾ ਨੇ ਸاسي ਵੀ ਘਟੋ ਘਟਾਪਾ ਨੂੰ ਇੱਕ ਯਤਨ ਸਾਂਝੇ ਤੌਰ ਤੇ ਕਰਨਾ ਚਾਹੀਦਾ ਵੀ ਇੱਕ ਵਾਰੀ ਆਪਾਂ ਸਾਰੇ ਮੁੱਖ ਮੰਤਰੀ ਨੂੰ ਸਮਾਂ ਲਈਏ ਉਹੋ ਸਰਕਾਰ ਜੇ ਉਹ ਮੰਨ ਜਾਣ ਤਾਂ ਘਟੋ ਘਟਾ ਨੂੰ ਰਾਹ ਤਾਂ ਇਹਦਾ ਬਚੂਗਾ ਅਸੀਂ ਅਸੀਂ ਹੁਣ 15 ਸਤੰਬਰ ਨੂੰ ਇਹ ਗੱਲ ਕਹੇ ਜੇ 15 ਸਤੰਬਰ ਨੂੰ ਬੰਨ ਮਾਰ ਦੇਣਾ ਅਨ ਬੰਨ ਮਾਰਨ ਤੋਂ ਪਹਿਲਾਂ ਅਸੀਂ ਇੱਕ ਲੋਕ ਲਹਿਰ ਦੀ ਨੂੰ ਬਣਾਉਣਾ ਚਾਹੁੰਦੇ ਹਾਂ ਕਿਉਂਕਿ ਇਹ ਮੁੱਦਾ ਨਾ ਸ਼ੈਰੀ ਦਾ ਨਾ ਪਿੰਡੂ ਦਾ ਨਾ ਹਿੰਦੂ ਦਾ ਸਿੱਖ ਦਾ ਮੁਸਲਮਾਨ ਦਾ ਹਰ ਇਨਸਾਨ ਦਾ ਮਸਲਾ ਹੈ ਪਾਣੀ ਬਿਨਾ ਕੋਈ ਇੱਥੇ ਜਿਉਂਦਾ ਨਹੀਂ ਰਹਿ ਸਕਦਾ ਤੇ ਹਰ ਬੰਦੇ ਨੂੰ ਹਰ ਇਨਸਾਨ ਨੂੰ ਜਿਹੜੀ ਮਰਜ਼ੀ ਪਾਰਟੀ ਐ ਧਿਰ ਧਰਮ ਦਾ ਬੰਦਾ ਉਹ ਉੱਠ ਕੇ ਇਸ ਮਸਲੇ ਦੇ ਜਿਉਂਦੇ ਆ ਕਿ ਲੜਾਈ ਲਾਵੇ ਬੰਨ ਤਾਂ ਕੋਈ ਚੱਕਰ ਨਹੀਂ ਬੰਨਦਾ ਕੱਲ ਨੂੰ 15 ਤਰੀਕਾ ਮਾਰ ਵੀ ਦਿੰਦੇ ਪਰ ਬੰਦ ਮਾਰ ਕੇ ਸਰਕਾਰ ਖੜਾ ਦੂ ਦਾ ਹੱਲ ਕੀ ਆ ਅਸੀਂ ਕਹਿੰਦੇ ਆ ਇਹਦਾ ਪੱਕੇ ਤੌਰ ਤੇ ਕੋ ਠੋਸ ਹੱਲ ਨਿਕਲਣਾ ਚਾਹੀਦਾ ਵੀ ਇਹ ਜ਼ਹਿਰ ਸਦਾ ਲਈ ਜਿਹੜੇ ਪਾਣੀਆਂ ਵਿੱਚ ਪਾਇਆ ਜਾ ਰਿਹਾ ਬੰਦ ਹੋਣਾ ਚਾਹੀਦਾ ਸੋ ਮੈਂ ਇਹ ਬੇਨਤੀ ਕਰੂੰਗਾ ਜੇ ਸਾਰੇ ਸਹਿਮਤ ਹੋਣ ਰੱਖ-ਰਖ ਸਿਆਸੀ ਤਰ੍ਹਾਂ ਤਾਂ ਜੀ ਹੁਣ ਆਪਾਂ ਮੁੱਖ ਮੰਤਰੀ ਜੀ ਨੂੰ ਸਮਾਂ ਲਈਏ ਸਾਨੂੰ ਭਾਈ ਅਸੀਂ ਆਹ ਮੁੱਦੇ ਦੇ ਮਿਲਣਾ ਚਾਹੁੰਦੇ ਆ ਬਹੁਤ ਗੰਭੀਰ ਮਸਲਾ ਤੁਸੀਂ ਠਾਉਂਦੇ ਰਹੇ ਹੋ ਬੋਲਦੇ ਰਹੇ ਹੋ ਤੇ ਅੱਜ ਤੁਹਾਡੇ ਸਰਕਾਰ ਆ ਤੁਸੀਂ ਹੁਣ ਵਿਧਾਨ ਸਭਾ ਕਮੇਟੀ ਬਣਾਤੀ ਆ ਇਹ ਅੰਜੀ ਬੈਠੇ ਆ ਇਹਨਾਂ ਕੋਈ ਪਹੁੰਚ ਕੀਤੀ ਇਹਨਾਂ ਨੇ ਤਾਂ ਸਵਾਲ ਵੀ ਚੱਕਿਆ ਬਲਕ ਸਿੰਘ ਵੀ ਬੋਲੇ ਪਰ ਸਪੀਕਰ ਸਾਹਿਬ ਨੇ ਬਿਠਾ ਦੇ ਵੀ ਨਹੀਂ ਜੀ ਤੁਸੀਂ ਬ੍ਰਾਂਡ ਸਮਾਗ ਕਮੇਟੀ ਬਣਾਈ ਹੋਈ ਆ ਉਹਦੇ ਤੁਸੀਂ ਮੈਂਬਰ ਹੋ ਜੀ ਤੁਸੀਂ ਉੱਥੇ ਗੱਲ ਕਰ ਲਿਓ ਜਾਣੇ ਐਡਾ ਮਹੱਤਵਪੂਰਨ ਮਸਲਾ ਐਡਾ ਖਤਰਨਾਕ ਅਸੀਂ ਨਿਸ਼ਚੈ ਪਹੁੰਚ ਚੁੱਕੇ ਆ ਜਾ ਚੁੱਕਿਆ ਪੰਜਾਬ ਮਰ ਰਿਹਾ ਪੰਜਾਬ ਕੈਂਸਰ ਕਾਲੀ ਪੀੜੀ ਨਾਲ ਪਰ ਉੱਥੇ ਬ੍ਰਾਂਡ ਸਮਾਗ ਦੇ ਵਿੱਚ ਗੱਲ ਕਰਨ ਨੂੰ ਵੀ ਤਿਆਰ ਹੈ ਸਮਾਜੀ ਨਿਰਮਲ ਰਹਾ ਬੋਲਨ ਨੂੰ ਜੇ ਕੋ ਬੋਲਨ ਬਿਠਾ ਦਿੱਤਾ ਜਾਂਦਾ ਠੀਕ ਹੈ ਜੀ ਮੇਰਾ ਖਿਆਲ ਹੈ ਸੁਨੀਤ ਜੀ ਆ ਕਿ ਆਪਾਂ ਨੂੰ ਜ਼ਰੂਰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਇਹ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਮੁੱਖ ਮੰਤਰੀ ਤੱਕ ਪਹੁੰਚ ਕਰਦੇ ਫਿਰ ਮਸਲਾ ਹੱਲ ਕੀਤਾ ਜਾਵੇ ਇਹ ਹੁਣ ਸਾਰੀਆਂ ਪਾਰਟੀਆਂ ਦੇ ਕੋਲ ਵਧੀਆ ਮਸਲਾ ਜੇ ਇਹਨਾਂ ਨੂੰ ਠੀਕ ਲੱਗੇਗਾ ਤੇ ਜ਼ਰੂਰ ਤੁਹਾਨੂੰ ਦੱਸਣਗੇ ਕਿ ਭਾਈ ਆਪਾਂ ਕਿਸ ਤਰ੍ਹਾਂ ਦੇ ਤੈਅ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਦੱਸਦੇ ਆ ਜਾਂ ਕਿਸ ਨੂੰ ਦੱਸਦੇ ਆ ਤੇ ਆਪਾਂ ਗੱਲ ਕਰਦੇ ਜਰੂਰ ਮੇਰਾ ਖਿਆਲ ਹੈ ਤੁਰੇਗੀ ਹਾਂਜੀ ਸਵਾਲ ਆਪਾਂ ਲੈਣਿਆ ਜੀ ਇੱਕ